ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋ, ਖੁਸ਼ ਹੋਵੋ। ਤੇ ਰਵਨੀਤ ਹੋ ਰਹੀ ਹੈ ਸਕੂਲ ਜਾਣ ਵਾਸਤੇ ਰੈਡੀ। ਆਪਾਂ ਇਹਦਾ ਸਿਰ ਸੁਰ ਬਾਹਤਾ ਤੇ ਲੰਚ ਬਾਕਸ ਕਰਤਾ ਰੈਡੀ ਹਨਾ, ਬੋਟਲ ਵਗੈਰਾ 'ਚ ਪਾਣੀ ਪਾਤਾ। ਹੁਣੇ ਬੈਗ ਪੈਕ ਕਰ ਲੂਗੀ, ਫਿਰ ਜਾਊ ਤੇ ਕਰਦੇ ਆ ਦਿਨ ਦੇ ਕੰਮ ਧੰਦੇ। ਆ ਬੈਠਾ ਆ, ਬਹੁਤ ਪਿਆਰਾ ਲੱਗਦਾ ਹੁੰਦਾ ਮੈਨੂੰ ਕਾਰਟੂਨ ਜਿਹਾ। ਚਲੋ ਠੀਕ ਆ ਜੀ। ਲਓ ਜੀ, ਆਪਾਂ ਲੱਗ ਗਏ ਆਪਣੇ ਕੰਮ ਧੰਦੇ। ਸਵੇਰੇ ਸਵੇਰੇ ਹੁਣ ਤਾਂ ਧੁੱਪ ਨਿਕਲਦੀ ਹੈ ਪੂਰੀ ਤੇਜ਼। ਸੰਦੀਪ ਲੱਗੇ ਹੋਏ ਨੇ ਇਹਨਾਂ ਨੂੰ ਪਾਣੀ ਦੇਣ ਤੇ ਪਹਿਲਾਂ ਪੋਲਟਰੀ ਚੋਂ ਸਮਾਨ ਪਾਣੀ ਪੂਣੀ ਧਰਿਆ ਤੇ ਇਹ ਜਿਹੜੇ ਬਰਤਨ ਨੇ ਧੋਣ ਵਾਲੇ, ਇਹਨਾਂ ਨੂੰ ਧੋ ਕੇ ਫਿਰ ਧੁੱਪ ਲਵਾਵਾਂਗੇ। ਵਿਹੜੇ 'ਚ ਝਾੜੂ ਲਾਊਂ ਪਹਿਲਾਂ ਮੈਂ। ਤੇ ਸੰਦੀਪ ਇੱਧਰ ਕਰਦੇ ਨੇ ਕੇਅਰ। ਆਹ ਦੇਖੋ ਜੀ ਧਨੀਆ, ਹਾਂ ਜਿਹੜੇ ਉਸ ਦਿਨ ਲਾਈ ਸੀਗੀ ਪਨੀਰੀ, ਬਹੁਤ ਸੋਹਣੀ ਹੋ ਗਈ। ਟਮਾਟਰਾਂ ਨੇ ਤਾਂ ਫਲ ਚੱਕ ਲਿਆ ਹਨਾ ਜੀ, ਫਲ ਚੱਕ ਲਿਆ। ਬਸ ਹੁਣ ਟਮਾਟਰ ਤਾਂ ਲੱਗਣ ਵਾਸਤੇ ਹੀ ਰਹਿ ਗਏ ਨੇ।
ਆਹ ਕਾਮਯਾਬ ਕਰਨਾ ਥੋੜ੍ਹਾ ਜਿਹਾ।
ਇਹਨੂੰ ਸਪੋਰਟ ਦੇਣ ਵਾਲੀ ਆ।
ਸਪੋਰਟ ਦੇ ਦਿੰਦੇ ਆ ਇਹਨੂੰ ਤੇ
ਮਿਰਚਾਂ ਵੀ ਵਧੀਆ ਹੋ ਗਈਆਂ ਸਾਰੀਆਂ। ਆਹ ਗਲਦੌਂਦੀ ਦੇ ਵਿੱਚ ਤਾਂ ਬਹੁਤ ਵਧੀਆ ਹੋਈਆਂ ਨੇ। ਬਾਹਰੇ ਵੀ ਬੇਲਾਂ ਵਗੈਰਾ ਵਧੀਆ ਹੋ ਗਈ, ਬਸ ਭਿੰਡੀ ਲਾਉਣ ਵਾਲੀ ਆ ਹੁਣ।
ਲਾ ਲਓ, ਲੱਗ ਜੂ ਉਹ ਵੀ, ਸਮਾਂ ਆਈ ਜਾਂਦਾ ਜਿਵੇਂ ਜਿਵੇਂ।
ਚਲੋ ਜੀ, ਹੁਣ ਮੈਂ ਲਾਵਾਂ ਝਾੜੂ। ਲਓ ਜੀ, ਇਹ ਹੈਗਾ ਆਪਣਾ ਦਿਨ ਦਾ ਹਨਾ ਟਾਈਮ। ਸੰਦੀਪ ਚੂਪਦੇ ਨੇ ਗੰਨਾ ਇੱਥੇ ਤੇ ਅੱਜ ਥੋੜ੍ਹਾ ਜਿਹਾ ਰਿਲੈਕਸ ਰਹੇ। ਚਲੋ ਇਹਨਾਂ ਦੇ ਗੰਨਾ ਸੰਦੀਪ ਹੀ ਚੂਪਦੇ ਹੁੰਦੇ ਨੇ, ਮੇਰੇ ਤੋਂ ਨਹੀਂ ਚੂਪਿਆ ਜਾਂਦਾ ਹੈਗਾ। ਮੇਰੇ ਤਾਂ ਸਾਈਡ ਤੇ ਇੱਕ ਸਾਈਡ ਨਾ ਲਿਪਸ ਦੇ ਜਿਵੇਂ ਐ ਹੋ ਜਾਂਦਾ, ਕੱਟ ਜੇ ਪੈ ਜਾਂਦੇ ਨੇ ਕੁਛ ਨਾ, ਜਾੜਾਂ ਦਾ ਵੀ ਪ੍ਰੋਬਲਮ ਆ। ਤੇ ਉਸ ਤੋਂ ਬਾਅਦ ਹਨਾ ਮੈਂ ਧਰੀ ਅੱਜ ਹਾਰੀ ਦੇ ਵਿੱਚ ਦਾਲ, ਮਿੱਸੀ ਦਾਲ ਮਤਲਬ ਜਿਹਨੂੰ ਆਪਾਂ ਕਹਿੰਦੇ ਆ, ਉਹ ਦਾਲ ਧਰੀ ਆ। ਤੇ ਇਹ ਆਪਣਾ ਦਿਨ ਦਾ ਕੰਮ ਆ। ਉੱਧਰ ਛੱਡਿਆ ਹੋਇਆ ਸੀਗਾ ਜਿਵੇਂ ਬਾੜੀ 'ਚ ਪਾਣੀ, ਟਮਾਟਰ ਵਗੈਰਾ ਦੇ ਬੂਟੇ ਜਿਹੜੇ ਦਿਖਾਏ ਨੇ ਤੁਹਾਨੂੰ ਪਹਿਲਾਂ ਹਨਾ, ਮਿਰਚਾਂ ਨੇ, ਤੇ ਇਹਨਾਂ ਨੂੰ ਪਾਣੀ ਲਾਉਣ ਵਾਲਾ ਸੀ ਪਾਣੀ। ਜਸਨੀਤ ਇੱਥੇ ਕਰਦੀ ਸੀ ਖੇਡਾਂ, ਪਾਣੀ ਭਰ ਲੈਂਦੀ ਸੀ, ਇੱਧਰ ਉੱਧਰ ਡੋਲਦੀ ਸੀ, ਅੱਖ ਬਚਾ ਕੇ ਨਾ ਹਾਰੇ ਦੇ ਵਿੱਚ ਵੀ ਪਾਣੀ ਪਾਉਣ ਜਾਂਦੀ ਸੀ। ਸਾਨੂੰ ਇਹ ਸੀਗਾ ਵੀ ਅੱਗ ਕੋਲੇ ਨਾ ਲੱਗ ਜੇ ਹਨਾ, ਬਸ ਉਹਦਾ ਇਹ ਧਿਆਨ ਵੀ ਰੱਖਣਾ ਪੈਂਦਾ ਬੱਚੇ ਦਾ ਹਨਾ ਸਾਰਾ ਦਿਨ। ਤੇ ਉੱਦਾਂ ਵੀ ਫਿਰ ਹੁਣ ਖੇਡਣਾ ਵੀ ਇਹਦੇ ਲਈ ਜ਼ਰੂਰੀ ਆ। ਪਾਣੀ ਨਾਲ ਤੇ ਮਿੱਟੀ ਨਾਲ ਤਾਂ ਖੇਡ ਕੇ ਇਹ ਬਹੁਤ ਜ਼ਿਆਦਾ ਖੁਸ਼ ਆ ਹਨਾ, ਇਹ ਚੀਜ਼ਾਂ ਦਾ ਨਹੀਂ ਇਹ ਖਹਿੜਾ ਛੱਡਦੀ ਹੈਗੀ। ਤੇ ਇਸ ਤਰ੍ਹਾਂ ਦਾ ਜਿਹੜਾ ਆਪਣਾ ਟਾਈਮ ਸੀਗਾ, ਧਰੀ ਆ ਮਿੱਸੀ ਦਾਲ ਹਨਾ। ਜਿਵੇਂ ਹੁਣ ਸਾਰੇ ਕਹਿ ਦਿੰਦੇ ਨੇ ਵੀ ਉਹ ਆ, ਹੁਣ ਜਿਵੇਂ ਬਲੌਗਿੰਗ ਕਰਦੇ ਆ ਨਾ, ਬਲੌਗਿੰਗ ਦੇ ਵਿੱਚ ਤਾਂ ਹੁਣ ਸਾਰੀ ਚੀਜ਼ ਘਰ ਦਿਖਾਉਣਾ, ਸਾਨੂੰ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਤੇ ਤੁਸੀਂ ਕਹੋਗੇ ਵੀ ਉਹ ਆ, ਸਾਨੂੰ ਤਾਂ ਇੱਥੋਂ ਤੱਕ ਵੀ ਲੋਕਾਂ ਨੇ ਕਹਿਤਾ, ਕਹਿੰਦੇ ਵੀ ਇਹ ਤਾਂ ਮੋਠ ਜਾਂ ਖਿਚੜੀ ਹੈ ਨਾ, ਇਹੋ ਜਿਹੀਆਂ ਦਾਲਾਂ ਖਾਂਦੇ ਨੇ, ਇਹ ਕੁਛ ਮਤਲਬ ਖਾਂਦੇ ਨਹੀਂ ਹੈਗੇ ਚੰਗਾ। ਅਤੇ ਹੁਣ ਸਾਨੂੰ ਇਹੀ ਚੰਗਾ ਲੱਗਦਾ ਹੈ ਨਾ ਵੀ ਜਿਵੇਂ ਹੁਣ ਜ਼ਿਆਦਾ ਤਲਿਆ ਜਾਂ ਉਹ ਚੀਜ਼ਾਂ ਫਰਾਈ ਕਰੀ ਹੋਈ, ਚਲੋ ਕਦੇ ਨਾ ਕਦੇ ਤਾਂ ਆਪਾਂ ਬਣਾਉਣੇ ਆ। ਅਤੇ ਉਹ ਹੁਣ ਆਪਣੀ ਹੈ ਨਾ ਆਪਾਂ ਨੂੰ ਪਤਾ ਵੀ ਨਹੀਂ ਸਹੀ ਹੈਗੀ ਆਪਣੇ ਲਈ, ਤਾਂ ਕਰਕੇ ਆਪਾਂ ਹੁਣ ਹਾਰੇ ਵਗੈਰਾ ਦੀਆਂ ਦਾਲਾਂ ਜਾਂ ਘਰੇ ਬਸ ਜਿੰਨੀਆਂ ਕੁ ਸਬਜ਼ੀਆਂ ਹੋ ਜਾਂਦੀਆਂ ਨੇ, ਉਹ ਚੀਜ਼ ਨੂੰ ਆਪਾਂ ਵੀ ਮਤਲਬ ਪਹਿਲ ਦਿੰਦੇ ਹੁੰਦੇ ਹਾਂ। ਅਤੇ ਤਾਂ ਕਰਕੇ ਹੋ ਜਾਂਦਾ ਵੀ ਚਲੋ ਬੋਲਣ ਵਾਲੇ ਨੇ ਜੋ ਬੋਲੀ ਜਾਣਾ ਹੈ ਨਾ, ਦੱਸਣ ਵਾਲਾ ਆਪਾਂ ਦੱਸਣ ਵਾਲੇ ਵੀ ਦੱਸ ਦਿੰਦੇ ਨੇ ਨਾ ਸਾਰੀ ਗੱਲ। ਹੁਣ ਕੀ ਕਰੀਏ ਜੀ, ਮਜਬੂਰੀ ਆ ਹੈ ਨਾ। ਜਦੋਂ ਵਲੋਗਿੰਗ ਕਰਨ ਲੱਗ ਗਏ ਹੈ ਨਾ, ਆਪਣੇ ਮਤਲਬ ਘਰ ਦਿਖਾਉਣਾ, ਰਹਿਣ ਸਹਿਣ ਦਿਖਾਉਣਾ, ਜੋ ਚੀਜ਼ਾਂ ਨੇ ਸਾਰੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਲੋ ਜਿਹਨੇ ਜੋ ਕਹਿਣਾ ਹੈ ਨਾ, ਜੋ ਜੱਜਮੈਂਟ ਲਾਉਣੀ ਆ ਲਾਈ ਜਾਵੇ। ਅਤੇ ਇੱਥੇ ਰਵਨੀਤ ਹੁਣੀਆਂ ਲੱਗ ਗਈਆਂ ਸੀਗੀਆਂ ਮਹਿੰਦੀ ਲਾਉਣ ਹੈ ਨਾ, ਆਪਣੇ ਗੁਆਂਢੀਆਂ ਦੀ ਕੁੜੀ ਆ ਅਤੇ ਸਿਮਰਨ, ਅਤੇ ਉਹ ਮਹਿੰਦੀ ਲਗਵਾਉਣ ਆਈ ਸੀ। ਵੀ ਬੱਚੇ ਹੈ ਨਾ, ਇਹ ਹੁੰਦਾ ਜਦੋਂ ਕੋਈ ਫੰਕਸ਼ਨ ਵਗੈਰਾ ਹੁੰਦਾ, ਚਲੋ ਇੱਕ ਦੂਸਰੇ ਦੇ ਮਹਿੰਦੀ ਲਗਾ ਦਿੰਦੇ ਨੇ ਬੱਚਿਆਂ ਦੀ ਕਲਾ। ਚਲੋ ਨਾਲੇ ਆਪਾਂ ਕਹਿੰਦੇ ਹਾਂ ਵੀ ਜ਼ਰੂਰੀ ਵੀ ਆ ਹੈ ਨਾ, ਆਰਟ ਵਗੈਰਾ ਕਰਦੇ ਨੇ ਬੱਚੇ, ਉੱਧਰੋਂ ਉੱਧਰ ਹੀ ਮਨ ਹੁੰਦਾ। ਰਵਨੀਤ ਛੋਟੀ ਹੁੰਦੀ ਤੋਂ ਹੀ ਲਗਾ ਲੈਂਦੀ ਹੈ ਮਹਿੰਦੀ। ਅਤੇ ਹੁਣ ਜਦੋਂ ਲਗਾਉਂਦੇ ਨੇ ਬੱਚੇ ਡੇਲੀ ਡੇਲੀ, ਆਪਾਂ ਕਹਿੰਦੇ ਵੀ ਇੰਪਰੂਵਮੈਂਟ ਜਿਹੀ ਹੋਈ ਜਾਂਦੀ ਹੈ, ਬੱਚੇ ਦਾ ਹੱਥ ਆ ਜਿਹੜਾ ਵਧੀਆ ਸਾਫ਼ ਚੱਲਣ ਲੱਗ ਜਾਂਦਾ। ਅਤੇ ਇੱਥੇ ਹੈ ਨਾ ਸਿਮਰਨ ਲਗਵਾਉਣ ਆਈ ਹੋਈ ਸੀਗੀ ਮਹਿੰਦੀ ਅਤੇ ਰਵਨੀਤ ਦੀਆਂ ਬਸ ਹੁਣ ਕਲਾਸਾਂ ਜਿਹੀਆਂ ਸਟਾਰਟ ਹੋਈਆਂ ਨੇ ਅਤੇ ਕਲਾਸਾਂ ਦੀਆਂ ਸੈਟਿੰਗਾਂ ਹਜੇ ਚੱਲਦੀਆਂ ਨੇ, ਥੋੜ੍ਹੀ ਥੋੜ੍ਹੀ ਪੜ੍ਹਾਈ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਆ। ਅਤੇ ਦਿਨ ਹੁਣ ਬਹੁਤ ਵੱਡੇ ਨੇ, ਸਕੂਲੋਂ ਆ ਕੇ ਬੱਚਿਆਂ ਕੋਲ ਟਾਈਮ ਹੁੰਦਾ ਹੈ ਨਾ। ਜਦ ਸਰਦੀਆਂ ਹੁੰਦੀਆਂ ਨੇ, ਸਰਦੀਆਂ 'ਚ ਤਾਂ ਬਹੁਤ ਜ਼ਿਆਦਾ ਛੋਟੇ ਦਿਨ ਹੁੰਦੇ ਨੇ। ਦੇਖ ਲਓ ਬੱਚੇ ਸਕੂਲੋਂ ਆਉਂਦੇ ਨੇ, ਕੁਛ ਸਟੱਡੀ ਦਾ ਜ਼ਿਆਦਾ ਉਹ ਹੁੰਦਾ ਅਤੇ ਜਦੀ ਟਾਈਮ ਐਂ ਪਤਾ ਲੱਗਦਾ ਵੀ ਹਨੇਰਾ ਹੋ ਗਿਆ, ਇਸ ਤਰ੍ਹਾਂ ਦਾ ਹੈ ਨਾ। ਕੁਛ ਹਾਲੇ ਰਵਨੀਤ ਦੇ ਸਕੂਲ 'ਚ ਮਤਲਬ ਕਲਾਸਾਂ ਦੀ ਅਪ ਸੈਟਿੰਗ ਆ ਨਾ, ਬੱਚੇ ਜਿਵੇਂ ਹੁਣ ਪਹਿਲਾਂ ਤਾਂ ਆਪਣੇ ਆਪਣੇ ਸੈਕਸ਼ਨ ਹੁੰਦੇ ਸੀ, ਹੁਣ ਜਿਵੇਂ ਸਟਰੀਮਸ ਚੇਂਜ ਕਰੀਆਂ ਨੇ ਬੱਚੇ ਨੇ, ਤਾਂ ਕਰਕੇ ਹੈ ਨਾ ਸਾਰੇ ਬੱਚੇ ਮਤਲਬ ਜਿਵੇਂ ਫਰੈਂਡ ਸਰਕਲ ਹੁੰਦੇ ਨੇ ਉਹ ਵੀ ਟੁੱਟ ਜਾਂਦੇ ਨੇ, ਇੱਧਰ ਉੱਧਰ ਬੱਚੇ ਖਿੰਡੇ ਹੁੰਦੇ ਨੇ ਨਾ। ਬੱਚਿਆਂ ਨੂੰ ਬਹੁਤ ਬੱਚੇ ਹੁਣ ਇਹ ਹੁੰਦਾ ਜਦੋਂ ਇੱਕ ਸਟਰੀਮ ਲੈਂਦੇ ਨੇ ਵੀ ਆਪਾਂ ਇੱਕ ਥਾਂ ਇਕੱਠੇ ਹੋਵਾਂਗੇ ਹੈ ਨਾ, ਇਸ ਤਰ੍ਹਾਂ ਦੀ ਡਿਸਕਸ਼ਨ ਰਵਨੀਤ ਨੇ ਕਰੀ ਆ। ਅਤੇ ਇੱਥੇ ਲਗਾਈ ਸਿਮਰਨ ਦੇ ਮਹਿੰਦੀ। ਅਤੇ ਸੰਦੀਪ ਵੀ ਆਪਣੇ ਕੰਮ ਧੰਦੇ ਕਰਦੇ ਸੀਗੇ। ਅਤੇ ਚਲੋ ਮੈਂ ਹੈ ਨਾ ਕੁਛ ਕੱਪੜੇ ਤਾਂ ਸਵੇਰੇ ਧੋਤੇ ਸੀਗੇ, ਹੁਣ ਮੈਨੂੰ ਇਹ ਸੀਗਾ ਵੀ ਰਵਨੀਤ ਦੀ ਯੂਨੀਫਾਰਮ ਜਿਵੇਂ ਹੁਣ ਚਲੋ ਸੁੱਕ ਜਾਂਦੀ ਆ, ਹੁਣ ਤਾਂ ਸ਼ਾਮ ਨੂੰ ਸਕੂਲੋਂ ਆਇਆ ਤਾਂ ਜਦੋਂ ਆਪਾਂ ਧੋ ਦਿੰਦੇ ਹਾਂ ਹੈ ਨਾ ਵੀ ਵਧੀਆ ਸੁੱਕ ਜਾਂਦੀ ਆ, ਸਰਦੀ ਦੇ ਵਿੱਚ ਤਾਂ ਇਸ ਤਰ੍ਹਾਂ ਨਹੀਂ ਹੁੰਦਾ। ਅਤੇ ਵੀ ਉਹ ਵੀ ਮੈਨੂੰ ਇਹ ਹੁੰਦਾ ਵੀ ਫਿਰ ਸਮੈਲ ਜਿਹੀ ਨਹੀਂ ਆਉਂਦੀ ਹੁੰਦੀ ਹੈ ਨਾ, ਧੋਈ ਦਿੰਦੇ ਹੁੰਦੇ ਹਾਂ। ਅਤੇ ਮੈਂ ਉਹਦੇ ਬਾਰੇ ਸੋਚਦੀ ਸੀ ਅਤੇ ਅੱਜ ਨਾਲੇ ਬਾਲ ਧੋਤੇ ਸੀਗੇ ਆਪਣੇ, ਇਸ ਤਰ੍ਹਾਂ ਦੇ ਜਿਹੜੇ ਕੰਮ ਧੰਦੇ ਚੱਲੀ ਜਾਂਦੇ ਸੀਗੇ। ਚਲੋ ਜੀ, ਬਾਕੀ ਹੈਗਾ ਬੋਲਣ ਵਾਲਿਆਂ ਦੀ ਗੱਲ ਹੈ ਨਾ, ਬੋਲਣ ਵਾਲਿਆਂ ਨੇ ਤਾਂ ਬੋਲੀ ਜਾਣਾ, ਆਪਾਂ ਆਪਣਾ ਕੰਮ ਕਰਨਾ ਹੈ ਨਾ, ਜੋ ਆਪਾਂ ਨੂੰ ਸਹੀ ਲੱਗਦਾ ਬਸ ਸਹੀ ਆ।
ਤੇ ਮੈਂ ਉਹ ਗੱਲ ਇਸ ਤਰ੍ਹਾਂ ਕਰਦੀ ਸੀਗੀ ਵੀ ਦੇਖੋ ਹਨਾ, ਜਦੋਂ ਬਲੌਗਿੰਗ ਕਰਦੇ ਹਾਂ ਆਪਾਂ ਘਰ ਦਿਖਾਉਣਾ ਰਹਿਣਾ ਸੀ, ਇਸ ਚੀਜ਼ ਦਾ ਮੈਨੂੰ ਪਹਿਲਾਂ ਵੀ ਨਹੀਂ ਸੀ ਲੱਗਦਾ ਹੁੰਦਾ। ਮੈਨੂੰ ਇਹ ਹੁੰਦਾ ਸੀਗਾ ਵੀ ਜਿਵੇਂ ਪਤਾ ਨਹੀਂ ਪਹਿਲਾਂ ਤੋਂ ਆਦਤ ਆ ਆਪਾਂ ਨੂੰ ਵੀ ਜੇ ਆਪਾਂ ਨੂੰ ਕੋਈ ਦੇਖਦਾ, ਵਿੱਚ ਲੋਕਾਂ ਨੂੰ ਹੁੰਦਾ ਵੀ ਹਾਏ ਅਸੀਂ ਕਿਤੇ ਜਾਂਦੇ ਹਾਂ ਸਾਨੂੰ ਕੋਈ ਦੇਖ ਲੂਗਾ ਜਾਂ ਸਾਨੂੰ ਇਸ ਤਰ੍ਹਾਂ ਦਾ ਉਹ। ਮੈਂ ਨਾ ਸੰਦੀਪ ਨੂੰ ਇਹੀ ਕਹਿਣੀ ਹੁੰਦੀ ਹਾਂ ਵੀ ਆਪਾਂ ਕਿਹੜਾ ਕੋਈ ਗਲਤ ਕੰਮ ਕਰਦੇ ਹਾਂ, ਆਪਾਂ ਕਿਹੜਾ ਚਿੱਟਾ ਵੇਚਣਾ ਹਨਾ, ਵੀ ਆਪਾਂ ਨੂੰ ਕੋਈ ਡਰ ਹੈ ਤੇ ਵੀ ਦੇਖਣ ਤੋਂ ਜਿਹਨੇ ਦੇਖਣਾ ਹਨਾ। ਚਲੋ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਆਪਾਂ ਬਲੌਗ ਹੀ ਪਾਉਣ ਲੱਗ ਗਏ ਤੇ ਆਪਾਂ ਆਪਣੇ ਆਪ ਹੀ ਸਾਰਿਆਂ ਨੂੰ ਦੱਸੀ ਜਾਂਦੇ ਹਾਂ ਤੇ ਆਪਾਂ ਕੀ ਕਰਦੇ ਹਾਂ, ਆਪਾਂ ਕਿੱਥੇ ਜਾਂਦੇ ਹਾਂ, ਆਪਾਂ ਕੀ ਖਾਂਦੇ ਹਾਂ ਹਨਾ। ਤੇ ਤੁਸੀਂ ਸਾਰੇ ਦੇਖਦੇ ਹੋ ਤੇ ਐਪਰੀਸੀਏਟ ਵੀ ਕਰਦੇ ਹੋ ਹਨਾ। ਚਲੋ ਬਹੁਤ ਖੁਸ਼ੀ ਮਿਲਦੀ ਹੈ ਜੀ ਜਦੋਂ ਵੀਰਾ ਭੈਣ ਹਨਾ ਵੀ ਕਹਿੰਦੇ ਨੇ ਹਨਾ ਕੋਈ ਗੱਲ। ਚਲੋ ਬਸ ਮੇਨ ਮੇਰਾ ਇਹੀ ਹੁੰਦਾ ਵੀ ਸੋਸ਼ਲ ਮੀਡੀਆ 'ਤੇ ਆਏ ਹਾਂ ਆਪਾਂ ਸਾਰਿਆਂ ਦੇ ਹਨਾ ਟੱਚ 'ਚ ਰਹਿੰਦੇ ਹਾਂ, ਸਾਰਿਆਂ ਨਾਲ ਜੁੜੇ ਹੋਏ ਹਾਂ। ਤੇ ਚਲੋ ਬਾਕੀ ਕੰਮ ਧੰਦੇ ਦਾ ਸਾਰਿਆਂ ਦੇ ਹਨਾ ਇਸ ਤਰ੍ਹਾਂ ਦੀ ਚੱਲੀ ਜਾਂਦੇ ਨੇ, ਜਿਸ ਤਰ੍ਹਾਂ ਦਾ ਲਾਈਫ ਸਟਾਈਲ ਆ ਆਪਣਾ ਉਸ ਤਰ੍ਹਾਂ ਦੇ ਕੰਮ ਧੰਦੇ ਜਿਹੜੇ ਆਪਣੇ ਚੱਲੀ ਜਾਂਦੇ ਨੇ। ਤੇ ਜ਼ਰੂਰ ਸਪੋਰਟ ਕਰਿਆ ਕਰੋ ਜੀ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, ਆਪਾਂ ਕਰ ਲਏ ਕੰਮ ਧੰਦੇ। ਕੰਮ ਧੰਦੇ ਕਰਦਿਆਂ ਨੂੰ ਟਾਈਮ ਹੋ ਜਾਂਦਾ। ਤੇ ਅੱਜ ਧਰੀ ਸੀਗੀ ਹਾਰੇ ਦੇ ਵਿੱਚ ਦਾਲ ਹਨਾ, ਤੁਹਾਨੂੰ ਤੁਸੀਂ ਦੇਖਿਆ ਹੀ ਆ। ਤੇ ਦਾਲ ਆਪਣੀ ਬਣ ਗਈ, ਮਿੱਸੀ ਦਾਲ ਆ। ਤੇ ਹੁਣ ਆਪਾਂ ਇਹਨੂੰ ਘੋਟਦੇ ਆ ਤੇ ਤੜਕਾ ਲਾਉਣੇ ਆ ਹਨਾ। ਤੇ ਹਾਰੇ 'ਚ ਬਹੁਤ ਟੇਸਟੀ ਬਣਦੀ ਆ। ਤੇ ਘੋਟ ਕੇ ਤੜਕਾ ਲਾਉਣੇ ਆ। ਹੁਣ ਮੈਂ ਕਰ ਲਈ ਤੜਕੇ ਦੀ ਸਾਰੀ ਤਿਆਰੀ ਕਰ ਲਈ। ਤੇ ਚਲੋ ਜੀ, ਹੁਣ ਲਗਾ ਲਈਏ ਤੜਕਾ। ਲਓ ਜੀ, ਤੜਕੇ ਵਾਸਤੇ ਬਸ ਸਿੰਪਲ ਜਿਹੀ ਲਾਵਾਂਗੇ, ਪਿਆਜ਼ ਲਸਣ ਕੱਟ ਲਿਆ ਤੇ ਹਰੀ ਮਿਰਚ, ਟਮਾਟਰ ਤੇ ਧਨੀਆ ਪਾਵਾਂਗੇ ਹਨਾ। ਦਾਲ ਨੂੰ ਹੁਣ ਘੋਟ ਲੂੰਗੀ ਥੋੜਾ ਜਿਹਾ, ਥੋੜਾ ਥੋੜਾ ਹੀ ਘੋਟੂੰ, ਜ਼ਿਆਦਾ ਨਹੀਂ ਘੋਟਦੀ ਹੈਗੀ ਕਿਉਂਕਿ ਸੰਦੀਪ ਨੂੰ ਘੋਟੀ ਹੋਈ ਘੱਟ ਪਸੰਦ ਆ। ਦੇਖੋ ਹੁਣ ਇਹ ਥੋੜੇ ਜਿਹੇ 5-7 ਕੁਛ ਰਾਜਮਾ ਪਾਏ ਸੀਗੇ, ਬਾਕੀ ਸਾਰੀ ਤੁਹਾਨੂੰ ਦਿਖਾਈ ਹੋਈ ਆ ਹਨਾ ਕੀ ਕੀ ਪਾਉਣੇ ਆਪਾਂ ਮਿੱਸੀ ਦਾਲ ਦੇ ਵਿੱਚ। ਹੁਣ ਇਹਨੂੰ ਤੜਕਾ ਲਾ ਲਈਏ। ਲਓ ਜੀ, ਹੁਣ ਆਪਾਂ ਤੜਕਾ ਲਾ ਦਈਏ ਹਨਾ ਦਾਲ ਨੂੰ। ਸਿੰਪਲ ਜਿਹੀ ਬਣਾਵਾਂਗੇ ਬਿਲਕੁਲ। ਥੋੜਾ ਜਿਹਾ ਘਿਓ ਪਾਉਂਗੇ ਇਹਦੇ ਵਿੱਚ, ਜ਼ਿਆਦਾ ਨਹੀਂ। ਲਓ ਜੀ, ਦੇਸੀ ਘਿਓ ਨਾਲ ਹੀ ਆਪਾਂ ਬਣਾ ਦਿੰਦੇ ਹੁੰਦੇ ਆ ਹਨਾ। ਤੜਕਾ ਲਾਵਾਂਗੇ। ਇਹਨੂੰ ਵੀ ਹਲਕਾ ਜਿਹਾ ਘੋਟ ਦਿੰਦੇ ਆਪਾਂ ਦਾਲ ਨੂੰ, ਜ਼ਿਆਦਾ ਨਹੀਂ ਘੋਟਦੇ ਹੈਗੇ, ਹਲਕੀ ਜਿਹੀ ਘੋਟ ਕੇ ਬਸ ਰੈਡੀ ਕਰਦੇ ਹਾਂ।
ਲਓ ਜੀ, ਆਪਣਾ ਤੜਕਾ ਜਿਹੜਾ ਭੁੱਜ ਗਿਆ, ਜੀਰਾ ਤੇ ਪਿਆਜ਼ ਲਸਣ ਆਪਾਂ ਪਾਤਾ ਤੇ ਆ ਕੱਟ ਲਿਆ ਟਮਾਟਰ। ਹੁਣ ਆਪਾਂ ਟਮਾਟਰ ਵੀ ਪਾ ਦਾਂਗੇ ਇਹਦੇ ਵਿੱਚ, ਹਨਾ। ਲਓ ਜੀ, ਆਪਣਾ ਜਿਹੜਾ ਦਾਲ ਨੂੰ ਤੜਕਾ ਲੱਗ ਗਿਆ ਹਨਾ, ਬਹੁਤ ਜ਼ਿਆਦਾ ਵਧੀਆ ਦਾਲ ਬਣ ਗਈ। ਆਪਾਂ ਪਾ ਲਈਏ ਤਪਲੇ ਦੇ ਵਿੱਚੋਂ, ਪਾ ਕੇ ਤੇ ਰਲਾ ਲਈਏ, ਫਿਰ ਤੁਹਾਨੂੰ ਦਿਖਾਉਣੀ ਆ ਕਿਸ ਤਰ੍ਹਾਂ ਦੀ ਬਣ ਗਈ ਆਪਣੀ ਮਿੱਸੀ ਦਾਲ ਹਨਾ। ਆਹ ਦੇਖੋ ਜੀ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੀ ਆ ਇੱਧਰ ਦੀ ਹਨਾ ਬੈਕ ਕੈਮਰੇ ਨਾਲ। ਤੇ ਦਾਲ ਹੋ ਗਈ ਆਪਣੀ ਰੈਡੀ। ਬਸ ਹੁਣ ਬਣਾਵਾਂਗੇ ਰੋਟੀ। ਰੋਟੀ ਵੀ ਦੋ ਤਰ੍ਹਾਂ ਦੀ ਬਣਦੀ ਆ ਤੇ ਸੰਦੀਪ ਖਾਂਦੇ ਨੇ ਉਹ ਜਿਹੜਾ ਮੈਂ ਉਸ ਦਿਨ ਦਿਖਾਇਆ ਸੀਗਾ, ਉਹ ਆਟੇ ਦੀ ਰੋਟੀ, ਪੰਜ ਸੱਤ ਜਿਹੜੇ ਆਟੇ ਰਲਾਏ ਹੋਏ ਨੇ ਹਨਾ। ਤੇ ਅਸੀਂ ਖਾਂਦੇ ਆ ਸਿੰਪਲ ਕਣਕ ਦੀ ਰੋਟੀ। ਤੇ ਦਾਲ ਹੋ ਗਈ ਰੈਡੀ, ਦਿਖਾਉਣੀ ਆ ਮੈਂ ਤੁਹਾਨੂੰ। ਆਹ ਦੇਖੋ ਜੀ, ਆਪਣੀ ਮਿੱਸੀ ਦਾਲ ਜਿਹੜੀ ਬਣ ਕੇ ਰੈਡੀ ਹੋ ਗਈ। ਤੇ ਹੁਣ ਇਹਦੇ ਉੱਪਰ ਆਪਾਂ ਧਨੀਆ ਪਾ ਦਾਂਗੇ। ਤੇ ਬਹੁਤ ਟੇਸਟੀ ਬਣਦੀ ਹੈ ਹਨਾ ਤਪਲੇ ਦੀ ਦਾਲ। ਤੇ ਉੱਦਾਂ ਵੀ ਹਨਾ ਆਪਣੀ ਸਿਹਤ ਵਾਸਤੇ ਵੀ ਜਿਵੇਂ ਆਪਾਂ ਕਹਿੰਦੇ ਹੈਲਦੀ ਆ ਹਨਾ। ਘਿਓ ਵੀ ਬਸ ਕਿਸੇ ਚੀਜ਼ 'ਚ ਵੀ ਨਹੀਂ ਜ਼ਿਆਦਾ ਪਾਉਂਦੇ ਹੁੰਦੇ, ਬਸ ਦੇਸੀ ਘਿਓ 'ਚ ਹੀ ਤੜਕਾ ਲਗਾਇਆ, ਕੋਈ ਮਸਾਲਾ ਮਸੂਲਾ ਨਹੀਂ ਜ਼ਿਆਦਾ ਪਾਇਆ ਹੈਗਾ। ਦੇਖੋ ਜੀ, ਬਸ ਹੁਣ ਰੋਟੀ ਖਾ ਲਾਂਗੇ ਇਹਦੇ ਨਾਲ। ਇਹ 'ਚ ਸਾਰੀਆਂ ਦਾਲਾਂ ਨੇ, ਰਾਜਮਾਂਹ ਵੀ ਨੇ, ਥੋੜ੍ਹੇ ਥੋੜ੍ਹੇ ਪਾਏ ਹੋਏ ਨੇ ਵਿੱਚ, ਤੇ ਬਹੁਤ ਟੇਸਟੀ ਲੱਗਦੀ ਹੈ ਇਹ। ਲਓ ਜੀ, ਇੱਥੇ ਆਪਣੇ ਸਾਰੇ ਕੰਮ ਧੰਦੇ ਹੋ ਗਏ ਖਤਮ। ਰੋਟੀ ਰੂਟੀ ਬਣਾ ਕੇ ਖਾ ਲਈ ਤੇ ਮਸੀਤ 'ਚ ਪੜ੍ਹਦੇ ਨੇ ਨਮਾਜ਼। ਮੌਸਮ ਹੈਗਾ ਅੱਜ ਖਰਾਬ ਜਿਹਾ ਲੱਗਦਾ ਹਨਾ, ਸਵੇਰ ਦੀ ਠੰਡ ਜੀ, ਦੁਪਹਿਰੇ ਤੋਂ ਬਾਅਦ ਠੰਡਾ ਜਿਹਾ ਹੋਇਆ ਜ਼ਿਆਦਾ। ਜਿਵੇਂ ਹੁਣ ਪਹਿਲਾਂ ਗਰਮੀ ਜ਼ਿਆਦਾ ਪੈਣ ਲੱਗ ਗਈ ਸੀ, ਹੁਣ ਅੱਜ ਠੰਡਾ ਮੌਸਮ ਆ, ਜਿਵੇਂ ਕਿਤੇ ਗੜੇ ਗੁੜੇ ਪੈ ਗਏ ਹੁੰਦੇ ਨੇ, ਇਸ ਤਰ੍ਹਾਂ ਲੱਗਦਾ। ਉੱਦਾਂ ਆਪਣੇ ਤਾਂ ਤਾਰੇ ਨਿਕਲੇ ਹੋਏ ਨੇ। ਠੀਕ ਆ, ਵਾਹਿਗੁਰੂ ਹੁਣ ਤਾਂ ਸੁੱਖ ਹੀ ਰੱਖੇ ਨਾ, ਕਿਉਂਕਿ ਫਸਲਾਂ ਆਈਆਂ ਪਈਆਂ ਨੇ। ਪਹਿਲਾਂ ਹੁਣ ਸਰਦੀ 'ਚ ਤਾਂ ਮੀਂਹ ਪਏ ਹੀ ਨਹੀਂ ਹੈਗੇ, ਜਦੋਂ ਫਸਲ ਨੇੜੇ ਲੱਗ ਜਾਂਦੀ ਹੈ ਫਿਰ ਰੱਬ ਡਰਾਉਣ ਲੱਗ ਜਾਂਦਾ। ਤੇ ਚਲੋ ਐਂ ਡਰਾਉਂਦਾ ਡਰਾਉਂਦਾ ਹਨਾ ਸਿਰੇ ਲਾ ਦੇ ਤੇ ਸੁੱਖ ਸ਼ਾਂਤੀ ਰਹੇ। ਟਟੀਰੀ ਬੋਲਦੀ ਹੈ ਜੀ। ਰੋਟੀ ਟੁੱਕ ਖਾ ਲਿਆ ਤੇ ਹੁਣ ਬਸ ਪਵਾਂਗੇ। ਸੰਦੀਪ ਫਾਰਮ 'ਚ ਨੇ ਤੇ ਉਧਰੋਂ ਵੀ ਸਾਰੇ ਕੰਮ ਆਪਣੇ ਹੁਣ ਕੰਪਲੀਟ ਨੇ ਤੇ ਰਸੋਈ ਦੇ ਵੀ ਕੰਪਲੀਟ ਨੇ। ਚਲੋ ਜੀ, ਇਹਦੇ ਨਾਲ ਹੀ ਆਪਾਂ ਵੀਡੀਓ the and ਕਰਦੇ ਹਾਂ। ਤੇ ਲਾਈਕ ਕਰ ਦਿਓ ਜੀ, ਸੋਹਣਾ ਜਿਹਾ ਕਮੈਂਟ ਕਰ ਦਿਓ, ਤੇ ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ ਨਾ ਤਾਂ ਸ਼ੇਅਰ ਕਰ ਦਿਆ ਕਰੋ। ਤੇ ਬਾਕੀ ਚਲੋ ਜੀ, ਹੱਸਦੇ ਰਹੋ, ਵੱਸਦੇ ਰਹੋ, ਖੁਸ਼ ਰਹੋ। ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਨਾਲ ਤੇ ਬਾਏ ਬਾਏ।